ਬੜਾ ਰੈਕਲੈਸ ਬਿਹੇਵੀਅਰ ਸੀਗਾ ਜੀ ਇਹਨਾਂ ਦਾ, ਬੜਾ ਬਦਮਾਸ਼ੀ, ਇੱਕ ਗੈਂਗਸਟਰ ਟਾਈਪ ਬਿਹੇਵੀਅਰ ਜਿਹੜਾ ਇਹ ਕਰ ਰਹੇ ਸੀਗੇ। ਅਪੀਲ ਕੀਤੀ ਕਿ ਤੁਸੀਂ ਸਰੈਂਡਰ ਕਰ ਦਿਓ, ਬਟ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਇਹਨਾਂ ਨੇ instead of that firing start ਕਰਤੀ। ਸ਼ਾਹਕੋਟ ਏਰੀਆ ਦੇ ਵਿੱਚ ਵੀ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਫਾਇਰਿੰਗ ਕੀਤੀ ਹੈ, ਜੋ ਉੱਥੋਂ ਇਹ ਫਰਾਰ ਨੇ।
ਤਾਂ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, 24 ਘੰਟਿਆਂ ਦੇ ਵਿੱਚ ਦੋ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਸੀਨੀਅਰ ਅਧਿਕਾਰੀ ਜੁਗੇਸ਼ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕरें। ਸਰ, ਕੀ ਪੂਰਾ ਮਾਮਲਾ ਸੀ, ਕਿਸ ਤਰ੍ਹਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਕੱਲ੍ਹ ਰਾਤ ਦੋ ਵੱਡੇ ਇੰਸੀਡੈਂਟ ਪਟਿਆਲਾ ਦੇ ਵਿੱਚ ਰਿਪੋਰਟ ਹੋਏ ਸੀਗੇ। ਇੱਕ ਤਾਂ ਟੋਲ ਪਲਾਜ਼ਾ ਜੋ ਧਰੇੜੀ ਜੱਟਾਂ ਹੈ, ਉੱਥੇ EMPLOYEES ਤੇ ਫਾਇਰਿੰਗ ਕਰਕੇ ਗੱਡੀ ਫਰਾਰ ਕਰਕੇ ਲੈ ਗਏ ਸੀਗੇ ਦੋ ਵਿਅਕਤੀ, ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਠੇਕੇ ਤੇ ਫਾਇਰਿੰਗ ਕਰਕੇ ਇੱਕ ਕਰਿੰਦੇ ਨੂੰ ਇੰਜਰ ਕਰਤਾ ਸੀਗਾ, ਜੋ ਅੰਡਰ ਟਰੀਟਮੈਂਟ ਹੈ। ਤਾਂ ਰਾਤ ਤੋਂ ਹੀ ਸਾਡੀਆਂ ਟੀਮਸ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਸੀ ਇਹਨਾਂ ਨੂੰ ਐਪਰੀਹੈਂਡ ਕਰਨ। ਤਾਂ ਅੱਜ ਇਹਨਾਂ ਨੂੰ ਟਿਪ ਆਫ ਮਿਲਿਆ ਸਾਡੀਆਂ ਟੀਮਸ ਨੂੰ ਕਿ ਇਸ ਏਰੀਏ 'ਚ ਇਹਨਾਂ ਦੀ ਮੂਵਮੈਂਟ ਹੋ ਰਹੀ ਹੈ। ਤਾਂ ਰਿਸਪੋਂਡਿੰਗ ਟੂ that ਇਹਨਾਂ ਨੇ ਇੱਥੇ ਇਹਨਾਂ ਨੂੰ ਐਪਰੀਹੈਂਡ ਕੀਤਾ। ਅਪੀਲ ਕੀਤੀ ਕਿ ਤੁਸੀਂ ਸਰੈਂਡਰ ਕਰ ਦਿਓ, ਬਟ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਇਹਨਾਂ ਨੇ instead of that firing start ਕਰਤੀ। ਤੋ ਰਮਨਦੀਪ ਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ। ਦੀਪਕ ਭੱਜਣ ਲੱਗਿਆ ਸੀਗਾ ਲੈਫਟ ਸਾਈਡ, ਤਾਂ ਦੀਪਕ ਫਾਇਰਿੰਗ ਕਰ ਰਿਹਾ ਸੀ, ਤਾਂ ਜਿਹੜਾ ਰਿਟੈਲੀਏਸ਼ਨ ਫਾਇਰ ਜਿਹੜਾ ਹੋਇਆ ਉਹ ਦੀਪਕ ਦੇ ਲੱਤ ਦੇ ਵਿੱਚ ਫਾਇਰ ਲੱਗਿਆ, ਤਾਂ ਉਹ ਇੰਜਰਡ ਹੋਇਆ। ਤਾਂ ਦੋਨੋਂ ਜੋ ਕ੍ਰਿਮੀਨਲ ਐਲੀਮੈਂਟ ਸੀ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਗਿਆ।
ਸਰ, ਦੋ ਜਿਹੜੀਆਂ ਵਾਰਦਾਤਾਂ ਨੂੰ ਇੱਕੋ ਰਾਤ ਦੇ ਵਿੱਚ ਇਸ ਤਰ੍ਹਾਂ ਇਲਜ਼ਾਮ ਦੇਣਾ, ਕੀ ਕੋਈ ਪਹਿਲਾਂ ਦੀ ਪਲੈਨਿੰਗ ਕੀਤੀ ਗਈ ਸੀ ਇਹਨਾਂ ਦੀ?
ਬੜਾ ਰੈਕਲੈਸ ਬਿਹੇਵੀਅਰ ਸੀਗਾ ਜੀ ਇਹਨਾਂ ਦਾ, ਬੜਾ ਬਦਮਾਸ਼ੀ, ਇੱਕ ਗੈਂਗਸਟਰ ਟਾਈਪ ਬਿਹੇਵੀਅਰ ਜਿਹੜਾ ਇਹ ਕਰ ਰਹੇ ਸੀਗੇ। ਤਾਂ ਉਹ ਬੇਸਿਕਲੀ ਦੋ ਵੱਡੇ ਇੰਸੀਡੈਂਟ ਉਹਦੇ ਵਿੱਚ ਹੀ ਇਹਨਾਂ ਨੇ ਖੁੱਲ੍ਹੇਆਮ ਸ਼ਰੇਆਮ ਜਿਹੜੇ ਕੀਤੇ ਹੈਗੇ ਆ। ਤਾਂ ਇਨ ਰਿਸਪੌਂਸ ਟੂ that ਅਸੀਂ 12 ਘੰਟੇ ਦੇ ਵਿੱਚ ਹੀ ਉਹਨੂੰ ਹੱਲ ਕਰ ਲਿਆ ਗਿਆ ਤੇ ਇੱਕ ਮੈਸੇਜ ਦਿੱਤਾ ਹੈਗਾ ਟੂ ਕ੍ਰਿਮੀਨਲ ਐਲੀਮੈਂਟਸ ਕਿ ਅਸੀਂ ਸਟਰਨ ਐਕਸ਼ਨ ਲਵਾਂਗੇ, ਜੇ ਵੀ ਜਿਹੜਾ ਵੀ ਕੋਈ ਗੈਂਗ ਬਦਮਾਸ਼ੀ ਜਾਂ ਗੈਂਗਸਟਰਿਜ਼ਮ ਵੱਲ ਪੈਰ ਰੱਖੇਗਾ ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ, ਸਖਤ ਐਕਸ਼ਨ ਹੋਏਗਾ।
ਸਰ, ਉਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਨਾਲ ਲਿੰਕ ਸਾਹਮਣੇ ਆ ਰਿਹਾ ਹੈ।
ਪ੍ਰਾਈਮਾ ਫਸਾਈ ਇਹਨਾਂ ਦਾ ਕ੍ਰਿਮੀਨਲ ਜਿਹੜਾ ਬੈਕਗਰਾਉਂਡ ਆ ਉਹ ਸਾਹਮਣੇ ਆ ਰਿਹਾ। ਇਹ ਵੀ ਰਿਪੋਰਟ ਹੋਇਆ ਵੀ ਸ਼ਾਹਕੋਟ ਏਰੀਆ ਦੇ ਵਿੱਚ ਵੀ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਫਾਇਰਿੰਗ ਕੀਤੀ ਹੈ ਤੇ ਉੱਥੋਂ ਇਹ ਫਰਾਰ ਨੇ। ਬਾਕੀ ਫਰਦਰ ਇਹਨਾਂ ਦੀ association regarding specific gangster group ਉਹ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਉਹਨੂੰ ਕਮੈਂਟ ਕਰ ਸਕਦੇ ਹਾਂ ਕੋਈ।
ਸਰ, ਜਿਸ ਤਰ੍ਹਾਂ ਹੁਣ ਕਾਨੂੰਨ ਦੇ ਵਿੱਚ ਵੀ ਬਦਲਾਅ ਆਇਆ ਕਿ ਜੇਕਰ ਵਿਦੇਸ਼ ਵੀ ਬੈਠਾ ਕੋਈ ਕਰਦਾ ਹੈ ਤਾਂ ਉਸ 'ਤੇ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਸ ਚੀਜ਼ ਦਾ ਵੀ ਇਸ ਦੇ ਵਿੱਚ ਅਸਰ ਪਵੇਗਾ? ਜੇਕਰ ਕੋਈ ਵੀ ਗੈਂਗਸਟਰ ਉੱਧਰੋਂ ਇਹਨਾਂ ਨੂੰ ਇੱਥੇ ਕਾਰਵਾਈ ਦੇ ਲਈ ਕਹਿ ਰਿਹਾ ਹੈ ਜਾਂ ਫਿਰ ਕੋਈ ਵੀ ਘਟਨਾ ਕਰਨ ਦੇ ਲਈ ਕਹਿ ਰਿਹਾ ਹੈ, ਤਾਂ ਉਹਨਾਂ ਨੂੰ ਵੀ ਵਿੱਚ ਦਰਜ ਕੀਤਾ ਜਾਵੇਗਾ?
ਡੈਫੀਨੇਟਲੀ, ਐਕਚੁਅਲ 'ਚ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ। ਜਿਹੜਾ ਨਵਾਂ ਕਾਨੂੰਨ ਆਇਆ ਹੋਰ ਸਟਰੈਂਥਨ ਕਰਦਾ ਹੈਗਾ। ਇਹਦੇ 'ਚ ਬੇਸਿਕਲੀ ਜਿਹੜੇ ਬਾਹਰਲੇ ਹੈਗੇ ਆ ਉਹਨਾਂ ਨੂੰ ਉਹਨਾਂ ਦਾ ਰੋਲ ਦੇ ਅਕੋਰਡਿੰਗਲੀ ਜੋ ਅਸਿਸਟ ਕਰ ਰਹੇ ਆ ਜਾਂ ਉਹ ਘਟਨਾ ਕਰਨ ਲਈ ਇਹਨਾਂ ਨੂੰ ਕਹਿ ਰਹੇ ਆ, ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਮੁਕੱਦਮੇ 'ਚ ਉਹਨਾਂ ਦੀਆਂ ਪ੍ਰੋਪਰਟੀਜ਼ ਵੀ ਜ਼ਬਤ ਕਰਵਾ ਸਕਦੇ ਹਾਂ, ਜਿਹੜੇ ਪ੍ਰੋਸੀਡਸ ਆਫ ਕ੍ਰਾਈਮ ਹੈ।
ਤੇ ਫਰਦਰ ਉਹਨਾਂ ਨੂੰ ਐਕਸਟ੍ਰੈਡੀਸ਼ਨ ਵੀ ਕਰਵਾ ਸਕਦੇ ਹਾਂ। ਉਹਨਾਂ ਦੀ RCN and extradition ਕਰਵਾ ਕੇ ਉਹਨਾਂ ਨੂੰ ਵਿਦੇਸ਼ ਤੋਂ ਇੱਥੇ ਵੀ ਲਿਆਂਦਾ ਜਾ ਸਕਦਾ ਹੈ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਸਨ ਤੇ ਤੁਹਾਡਾ ਕੋਈ ਅਜਿਹਾ ਮੁਲਾਜ਼ਮ ਤਾਂ ਨਹੀਂ ਹੈ ਜੋ ਇਸ ਦੇ ਵਿੱਚ ਜ਼ਖਮੀ ਹੋਇਆ ਹੋਵੇ?
ਪ੍ਰਾਈਮਾ ਫਸਾਈ 4-5 ਗੋਲੀਆਂ ਉਹਨਾਂ ਵੱਲੋਂ ਫਾਇਰ ਹੋਈਆਂ, ਬਟ ਸਾਡੀ FSL team ਮੌਕੇ ਤੇ ਆ ਰਹੀ ਹੈ, ਜੋ ਕਲੈਕਟ ਕਰੇਗੀ ਐਵੀਡੈਂਸ, ਉਹਦੇ ਅਕੋਰਡਿੰਗਲੀ we can clarify ਕਿ ਕਿੰਨੀਆਂ ਐਕਚੁਅਲ 'ਚ ਗੋਲੀਆਂ ਚੱਲੀਆਂ। ਪੁਲਿਸ ਵੱਲੋਂ ਵੀ 3-4 ਗੋਲੀਆਂ ਚੱਲੀਆਂ ਰਿਪੋਰਟ ਹੋਈਆਂ, ਤਿੰਨ ਗੋਲੀਆਂ, ਤੇ ਫੋਰਚੂਨੇਟਲੀ ਕੋਈ ਮੁਲਾਜ਼ਮ ਇੰਜਰ ਨਹੀਂ ਹੋਇਆ। ਇੱਕ ਗੱਡੀ ਤੇ ਫਾਇਰ ਹੋਇਆ SHO ਸਦਰ ਰਾਜਪੁਰਾ ਦੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਵੱਡੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਸੀ। 2 ਦਿਨ ਪਹਿਲਾਂ ਇੱਕ ਟੋਲ ਦੇ ਉੱਤੇ ਜਿਹੜਾ ਆ ਪੂਰਨ ਤੌਰ ਤੇ ਇੱਕ ਵਾਰਦਾਤ ਕੀਤੀ ਗਈ ਸੀ ਉਹਨਾਂ ਮੁਲਜ਼ਮਾਂ ਦੇ ਵੱਲੋਂ, ਤੇ ਫਿਰ ਇੱਕ ਹੋਰ ਵਾਰਦਾਤ ਨੂੰ ਜਿਹੜਾ ਉਹਨਾਂ ਦੇ ਵੱਲੋਂ ਇਲਜ਼ਾਮ ਦਿੱਤਾ ਗਿਆ ਸੀ। ਪਰ ਅੱਜ ਮਹਿਜ਼ 24 ਘੰਟਿਆਂ ਦੇ ਵਿੱਚ ਜਿਹੜਾ ਆ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਕਾਰਵਾਈ ਕੀਤੀ ਗਈ, 24 ਘੰਟੇ ਉਸ ਦੇ ਉੱਤੇ ਰੇਕੀ ਕੀਤੀ ਗਈ, ਨਿਗਾਹ ਰੱਖੀ ਗਈ, ਪੂਰਨ ਤੌਰ ਤੇ ਟੀਮਾਂ ਪਿੱਛੇ ਲੱਗੀਆਂ ਹੋਈਆਂ ਸੀ। ਤੇ ਹੁਣ ਜਿਹੜਾ ਇਹ ਇਸ ਮਾਮਲੇ ਦਾ ਨਤੀਜਾ ਜਿਹੜਾ ਸਾਨੂੰ 24 ਘੰਟਿਆਂ ਦੇ ਵਿੱਚ ਨਜ਼ਰ ਆ ਗਿਆ ਕਿ ਦੋਹਾਂ ਦੇ ਦੋਹਾਂ ਗੈਂਗਸਟਰਾਂ ਨੂੰ ਪੁਲਿਸ ਦੇ ਵੱਲੋਂ Encounter ਦੇ ਦੌਰਾਨ ਫੜ ਲਿਆ ਗਿਆ ਹੈ। ਕੱਲ੍ਹ ਰਾਤ ਹੀ ਜਿਹੜੀਆਂ ਦੋ ਘਟਨਾਵਾਂ ਨੂੰ ਇਹਨਾਂ ਦੇ ਵੱਲੋਂ ਇਲਜ਼ਾਮ ਦਿੱਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਦਾ ਟਕਰਾਅ ਹੁੰਦਾ ਹੈ ਤੇ ਉਸ ਦੇ ਵਿੱਚ ਪੁਲਿਸ ਦੀ ਗੱਡੀ ਦੇ ਉੱਤੇ ਵੀ ਜਿਹੜੀ ਗੋਲੀ ਲੱਗਦੀ ਹੈ, ਉਸ ਦੇ ਨਾਲ ਹੀ ਹਾਲੇ ਤੱਕ ਜੋ ਸਾਹਮਣੇ ਆਈ ਹੈ ਕਿ 5 ਤੋਂ 6 ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚੋਂ 3 ਗੋਲੀਆਂ ਨੇ ਉਹ ਪੁਲਿਸ ਦੇ ਵੱਲੋਂ ਚਲਾਈਆਂ ਗਈਆਂ, ਜਿਸ ਦੇ ਵਿੱਚ ਇੱਕ ਗੈਂਗਸਟਰ ਦੀ ਜਿਹੜੀ ਹੈ ਉਸ ਦੇ ਵਿੱਚ ਗੋਲੀ ਵੀ ਲੱਗਦੀ ਹੈ ਅਤੇ ਉਸ ਨੂੰ ਵੀ ਭਰਤੀ ਕਰਵਾ ਦਿੱਤਾ ਗਿਆ ਹੈ, ਲੱਤ 'ਤੇ ਗੋਲੀ ਲੱਗਦੀ ਹੈ। ਤੇ ਦੂਜੇ ਪਾਸੇ ਜਿਹੜਾ ਹੈ ਪੁਲਿਸ ਦੀ ਗੱਡੀ ਦੇ ਉੱਤੇ ਵੀ ਗੋਲੀ ਲੱਗਦੀ ਹੈ। ਹਾਲਾਂਕਿ ਕੋਈ ਵੀ ਪੁਲਿਸ ਦਾ ਅਧਿਕਾਰੀ ਇਸ ਦੇ ਵਿੱਚ ਜ਼ਖਮੀ ਨਹੀਂ ਹੋਇਆ, ਪਰ ਦੂਜੇ ਪਾਸੇ ਦੋ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਕਿ ਉਹਨਾਂ ਦੇ ਵਿੱਚੋਂ ਇੱਕ ਗੈਂਗਸਟਰ ਦੇ ਜਿਹੜੀ ਲੱਤ 'ਤੇ ਗੋਲੀ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮਹਿਜ਼ ਇੱਕ 24 ਘੰਟਿਆਂ ਦੇ ਵਿੱਚ ਪੂਰਨ ਤੌਰ ਤੇ ਪੰਜਾਬ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸਦੇ ਸ਼ੈਲ ਵੀ ਪਏ ਹੋਏ ਆ ਗੋਲੀ ਦੇ। ਪੂਰਨ ਤੌਰ ਤੇ ਇੱਕ ਕ੍ਰਾਈਮ ਸੀਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੀ ਹੈ ਜਿੱਥੇ ਕ੍ਰਾਈਮ ਵੱਧਦਾ ਜਾ ਰਿਹਾ, ਪਰ ਪੁਲਿਸ ਦੇ ਵੱਲੋਂ ਅਜਿਹੀ ਕਾਰਵਾਈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਥੇ ਕਿੱਥੇ ਜਿਹੜੇ ਪੂਰਨ ਤੌਰ ਤੇ Encounter ਜਿਹੜਾ ਹੈ ਉਹ ਹੁੰਦਾ ਹੈ। ਉਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਿੱਥੇ ਗੈਂਗਸਟਰਾਂ ਦੀ ਗਿਣਤੀ ਵੱਧ ਰਹੀ ਹੈ ਤੇ ਉੱਥੇ ਹੀ ਇਹਨਾਂ ਗੈਂਗਸਟਰਾਂ ਦਾ ਜਿਹੜਾ ਲਿੰਕ ਹੈ ਉਹ ਵਿਦੇਸ਼ਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰ ਦੇ ਨਾਲ ਇਹਨਾਂ ਦੇ ਲਿੰਕ ਸਾਹਮਣੇ ਆ ਰਹੇ ਨੇ। 2 ਦਿਨਾਂ ਦੇ ਵਿੱਚ ਦੋ ਵਾਰਦਾਤਾਂ ਨੂੰ ਇਲਜ਼ਾਮ ਇਹ ਗੈਂਗਸਟਰ ਦੇ ਚੁੱਕੇ ਨੇ। ਇੱਕ ਰਾਤ ਦੇ ਵਿੱਚ ਜਿਹੜੀਆਂ ਇੱਕ ਟੋਲ ਪਲਾਜ਼ਾ ਦੇ ਉੱਤੇ ਤੇ ਫਿਰ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਰਾਤ ਨੂੰ ਗੋਲੀਬਾਰੀ ਕੀਤੀ ਜਾਂਦੀ ਹੈ, ਦੋ ਘਟਨਾਵਾਂ ਸ਼ਾਮਿਲ ਸਨ। ਲਗਾਤਾਰ ਪੁਲਿਸ ਇਹਨਾਂ ਦੀ ਜਾਂਚ ਪੜਤਾਲ ਕਰ ਰਹੀ ਸੀ, ਪਰ ਉਸ ਦੀ ਜਾਂਚ ਪੜਤਾਲ ਦੇ ਕਰਦੇ ਹੋਏ ਜਿਹੜੀ ਹੈ ਉਹ ਨਤੀਜਾ ਹੁਣ ਜਿਹੜਾ ਆ ਉਹ ਨਜ਼ਰ ਆ ਰਿਹਾ ਹੈ ਕਿ ਇੱਕ ਦਿਨ ਦੇ ਵਿੱਚ ਦੋ ਵਾਰਦਾਤਾਂ ਨੂੰ ਇਲਜ਼ਾਮ ਦਿੱਤਾ ਜਾਂਦਾ ਹੈ, ਪੁਲਿਸ ਲਗਾਤਾਰ ਕਾਰਵਾਈ ਕਰਦੀ ਹੈ ਤੇ ਕਾਰਵਾਈ ਤੋਂ ਨਤੀਜਾ ਜਿਹੜਾ ਸਾਹਮਣੇ ਆਉਂਦਾ ਹੈ ਕਿ Encounter ਕਰਕੇ ਜਿਹੜਾ ਆ ਉਹ ਦੋਨਾਂ ਗੈਂਗਸਟਰਾਂ ਨੂੰ ਜਿਹੜਾ ਫੜਿਆ ਜਾ ਰਿਹਾ ਹੈ। ਤੇ ਦੋਨਾਂ ਗੈਂਗਸਟਰਾਂ ਨੂੰ ਫੜ ਲਿਆ ਗਿਆ ਹੈ, ਇੱਕ ਦੇ ਪੈਰ ਤੇ ਗੋਲੀ ਲੱਗ ਗਈ ਹੈ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਅਜਿਹੀ ਸਥਿਤੀ ਬਣਾਈ ਗਈ, ਲਗਾਤਾਰ ਪੁਲਿਸ ਪਿੱਛੇ ਲੱਗੀ ਹੋਈ ਸੀ ਇਸ ਜਗ੍ਹਾ ਦੇ ਉੱਤੇ। ਫਿਰ ਜਦੋਂ ਮਤਭੇਦ ਹੁੰਦੀ ਹੈ ਆਪਸ ਦੇ ਵਿੱਚ, ਦੋਨਾਂ ਧਿਰਾਂ ਤੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਗੋਲੀਆਂ ਦਾ ਟਕਰਾਅ ਹੁੰਦਾ ਹੈ। ਗੋਲੀਆਂ ਦੇ ਟਕਰਾਅ ਤੋਂ ਬਾਅਦ ਜਿਹੜੇ ਦੋ ਗੈਂਗਸਟਰ, ਇੱਕ ਦਾ ਨਾਮ ਦੀਪਕ ਦੱਸਿਆ ਜਾ ਰਿਹਾ ਹੈ ਤੇ ਦੂਸਰਾ ਨਾਮ ਰਮਨਦੀਪ ਦੱਸਿਆ ਜਾ ਰਿਹਾ। ਦੀਪਕ ਦੀ ਲੱਤ ਦੇ ਉੱਤੇ ਗੋਲੀ ਲੱਗਦੀ ਹੈ ਤੇ ਗੋਲੀ ਲੱਗਣ ਤੋਂ ਬਾਅਦ ਜਿਹੜਾ ਇਹ ਦੀਪਕ ਜ਼ਖਮੀ ਹੋ ਜਾਂਦਾ ਹੈ ਤੇ ਦੂਜੇ ਪਾਸੇ ਇੱਕ ਹੋਰ ਜਿਹੜਾ ਗੈਂਗਸਟਰ ਆ, ਉਹ ਵੀ ਨਾਲ ਹੀ ਪੁਲਿਸ ਦੀ ਪਕੜ ਦੇ ਵਿੱਚ ਆ ਜਾਂਦਾ ਹੈ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ, ਕਾਊਂਟਰ ਗੋਲੀਆਂ ਚੱਲਦੀਆਂ ਨੇ ਤੇ ਉਹਨਾਂ ਗੋਲੀਆਂ ਤੋਂ ਬਾਅਦ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਇਹ ਦੋਨੋਂ ਗੈਂਗਸਟਰਾਂ ਨੂੰ ਫੜ ਲਿਆ ਗਿਆ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha.